ਸੰਗਤ ਜੀ, ਜਿਸ ਕੁੱਤੀ ਦੇ ਕਤੂਰੇ ਮਾਰਿਆ, ਆਪਣੇ ਕੁੱਤੀ ਨੂੰ ਮਾਰਿਆ, ਸੋ ਕੁੱਤੀ ਨੱਪਣ ਚੱਲੇ ਆ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਸੋ ਆਹ ਛੇ ਬੱਚੇ ਛੋਟੇ ਛੋਟੇ ਸੀਗੇ, ਉਹ ਉਨਾਹਠ ਗਿਆਰਾਂ ਵਾਲਾ ਮਾਰ ਗਿਆ ਇਹਨੂੰ। ਆਹ ਛੇ ਬੱਚੇ ਵਿਚਾਰੀ ਦੇ ਬੱਚੇ ਮੈਂ ਦੁਕਾਨ ਤੇ ਲੈ ਗਿਆ, ਉਹਨੂੰ ਦੁੱਧ ਪਿਲਾਤਾ। ਹੁਣ ਇਸ ਦਾ ਵੀ ਦਫਨਾ ਕੇ ਆਉਂਦੇ ਹਾਂ ਇਹਨੂੰ। ਅੱਜ ਬਾਈ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਚੌਵੀ, ਉਨਾਹਠ ਗਿਆਰਾਂ ਟਰੈਕਟਰ ਵਾਲਾ। ਸੋ ਚੱਕੋ ਬੇਟੇ, ਲੈ ਚਲੋ ਚੱਕ ਇਹਨੂੰ।
ਚੱਕੀ ਹੋਏ ਰੱਖੀ।
ਸੋ ਆਹ ਮੁੰਡੇ ਆਏ ਆ ਆਪਣੇ, ਲੈ ਕੇ ਚੱਲੇ ਇਹਨੂੰ, ਨੱਪ ਰਹੇ ਇਹਨੂੰ ਚੱਲ ਕੇ।
ਫੇਰ ਕੀ ਹੋ ਗਿਆ? ਇਹ ਕਹਿੰਦਾ ਹੁੰਦਾ ਵਾ, ਫੇਰ ਕੀ ਹੁੰਦਾ?
ਸੋ ਇੱਥੇ ਇਹਨੂੰ ਦਿਖਾਉਣ ਲੱਗੇ ਆ ਵਿਹਲੇ ਪਲਾਟ 'ਤੇ। ਸੋ ਆਹ ਦੇਖੋ ਵਿਚਾਰੀ ਨੇ ਕੀ ਵਿਗਾੜਿਆ ਸੀ ਇਸ ਨੇ। ਸੋ ਕਈ ਨਿਆਂ ਕਰਨ ਵਾਲੇ ਬੰਦੇ ਆਏ ਆ ਮੇਰੇ ਕੋਲੇ ਇੱਥੇ, ਉਲਟੇ ਮੇਰੇ ਗਲ ਪੈਣ ਲੱਗ ਗਏ ਵੀ ਕੁੱਤੀ ਸਾਈਡ 'ਤੇ ਹੋ ਕੇ ਬਹਿੰਦੀ, ਵੀ ਕਾਹਦੇ ਵਾਸਤੇ ਰਸਤੇ 'ਚ ਬੈਠੀ ਸੀ। ਉਹ ਮੁੰਡਾ ਸਗਾਂ ਦੀ ਫੈਂਟ ਮਾਰ ਗਿਆ, ਪਾਸੇ ਬੈਠੀ ਸੀ ਆਪਦੇ ਬੱਚਿਆਂ ਕੋਲ ਤਾਂ ਬੈਠੇ, ਛੋਟੇ ਛੋਟੇ ਬੱਚੇ ਸੀ ਉਹਦੇ, ਆਪਦੇ ਬੱਚਿਆਂ ਕੋਲ ਤਾਂ ਬੈਠੇ ਸੀ। ਜਾਨਵਰ ਬੇਜ਼ਬਾਨ ਹੈ ਇਹ, ਇਹਦਾ ਕੀ ਕਸੂਰ ਸੀਗਾ? ਸੋ ਨਿਆਂਦਾਰ ਬੰਦੇ ਆਏ, ਮੇਰੇ ਗਲ ਪੈ ਗਏ ਕਨੋ ਉਹ ਵੀ ਤੂੰ ਕਿਹਦੀ ਕਿਹਦੀ ਹਮਾਇਤ ਕਰੇਗਾ, ਇਹਦੇ ਕਿਹੜਾ ਪਟਾ ਪਾਇਆ ਸੀ ਗਲ 'ਚ, ਅਵਾਰਾ ਕੁੱਤਾ ਸੀ। ਦੇਖੋ ਅਵਾਰਾ ਕੁੱਤਾ ਤਾਂ ਸੀ ਹੈ ਤਾਂ, ਪਰ ਪਰਮਾਤਮਾ ਦਾ ਜੀਅ ਸੀਗਾ, ਇਹਦੇ ਵੀ ਜਾਨ ਸੀਗੀ। ਸੋ ਪਰ ਪਰਮਾਤਮਾ ਨਿਆਂ ਜ਼ਰੂਰ ਕਰੂਗਾ ਇਹਦਾ। ਕੋਈ ਜ਼ਿਆਦਾ ਟਾਈਮ ਨਹੀਂ ਜਾਂਦਾ ਕਿ ਜਿਹੜੇ ਛੇ ਬੱਚੇ ਆ ਉਹਦੇ ਅੱਖਾਂ ਨਹੀਂ ਖੁੱਲੀਆਂ ਉਹਨਾਂ ਦੀਆਂ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਜਾਣ ਬੁੱਝ ਕੇ ਤਾਂ ਕਰਦਾ ਨਹੀਂ ਕੋਈ। ਕੱਲ੍ਹ ਦੇ ਅਸੀਂ ਉਸ ਲੜਕੇ ਨੂੰ ਕਹਿ ਰਹੇ ਸੀ ਬੇਟਾ ਹੌਲੀ ਚਲਾ ਟਰੈਕਟਰ, ਪਰ ਉਸ ਨੇ ਨਹੀਂ ਹੌਲੀ ਚਲਾਇਆ ਟਰੈਕਟਰ। ਸੋ ਅੱਜ ਉਹ ਕਾਂਡ ਕਰੀ ਤਾਂ ਜੇ ਕਿਸੇ ਦਾ ਬੱਚਾ ਕੋਈ ਥੱਲੇ ਆ ਜਾਂਦਾ ਫਿਰ ਸਾਰੇ ਮਹੱਲੇ ਨੇ ਇਕੱਠਾ ਹੋ ਜਾਣਾ ਸੀਗਾ, ਫਿਰ ਥਾਣੇ ਤੱਕ ਰਿਪੋਰਟ ਚਲੀ ਜਾਣੀ ਸੀ। ਪਰ ਅਸੀਂ ਮੈਂ ਤਾਂ ਕੋਈ ਗੱਲ ਵੀ ਨਹੀਂ ਕਹੀ ਉਸ ਬੰਦੇ ਨੂੰ ਵੀ ਚਲੋ ਹੌਲੀ ਚਲਾਉਂਦਾ, ਮਰਨ ਵਾਲਾ ਮਰ ਗਿਆ, ਪਰ ਜਿਹੜੀ ਨਿਆਂ ਦੀ ਗੱਲ ਸੀਗੀ, ਪਰ ਇਹਦਾ ਵੀ ਜਿਹੜਾ ਦੁੱਧ ਲਾਉਣ ਦੇ ਕੋਈ ਚਲੋ ਨਿਆਂ ਹੈ ਜਿਹੜਾ ਕਰਦੇ, ਚਲੋ ਕਿੱਲੋ ਦੁੱਧ ਜਾਂ ਪਾਈਆ ਦੁੱਧ ਹੈ ਜੋ ਵੀ ਕਤੂਰਿਆਂ ਨੂੰ ਅਸੀਂ ਜਦੋਂ ਤੱਕ ਅੱਖਾਂ ਨਹੀਂ ਖੁੱਲਦੀਆਂ, ਨਹੀਂ ਤੁਰਦੇ ਫਿਰਦੇ ਆ, ਚੱਲ ਅਸੀਂ ਉਹਨਾਂ ਨੂੰ ਉਹਨਾਂ ਦੀ ਸੇਵਾ ਕਰ ਦਾਂਗੇ। ਪਰ ਉਹ ਤਾਂ ਗੱਲ ਹੀ ਨਹੀਂ ਕੀਤੀ ਤਾਂ ਮੇਰੇ ਉਲਟੇ ਮੇਰੇ ਹੀ ਗਲ ਪੈਣ ਲੱਗ ਗਏ ਵੀ ਕਿਹਦੀ ਕਿਹਦੀ ਰਾਖੀ ਕਰੋਗੇ ਤੁਸੀਂ। ਪਰ ਇਨਸਾਨ ਨੂੰ ਫਰਜ਼ ਆਪਣਾ ਤਾਂ ਨਿਭਾਉਣਾ ਚਾਹੀਦਾ, ਜਿੰਨੀ ਵੀ ਹੋ ਸਕਦੀ ਉਨੀ ਤਾਂ ਬੰਦਾ ਕਰਨਾ ਕਰ ਸਕਦਾ ਹੈ। ਕੋਈ ਆਪਾਂ ਪਰਮਾਤਮਾ ਰੱਬ ਤਾਂ ਹੈ ਨਹੀਂ ਕਿ ਜੋ ਆਪਾਂ ਸਾਰੇ ਸ੍ਰਿਸ਼ਟੀ ਦੀ ਆਪਾਂ ਕਰੀਏ, ਪਰ ਅੱਖਾਂ ਦੇ ਮੂਹਰੇ ਜੇ ਕੋਈ ਨਿਆਂ ਅਨਿਆਂ ਹੁੰਦਾ ਉਹਦੇ ਦਾ ਹਾਅ ਦਾ ਨਾਰਾ ਤਾਂ ਆਪਾਂ ਮਾਰ ਸਕਦੇ ਹਾਂ। ਚਲੋ ਜਿੰਨੀ ਕੁ ਸੋਚ ਮੇਰੀ ਸੀ ਮੈਂ ਉਹ ਗੱਲ ਕਰ ਲਈ, ਜਿੰਨੀ ਕੁ ਉਹਨਾਂ ਦੀ ਸੋਚ ਸੀ ਮੇਰੇ ਉਹ ਗਲ ਪੈ ਚੱਲੇ। ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਗਲ ਪਏ ਮੇਰੇ।
ਮਾਜੀ
ਪਲਾਟੂਗਾ ਪਲਾਟਾ ਦੇ ਬਾਹਰ ਕੱਢ ਦੇ ਮਿੱਟੀ।
ਉਹ ਬਈ ਬਾਤ ਕਰੋ, ਮੈਂ ਨਹੀਂ
ਸੰਗਤ ਜੀ, ਦੱਸਿਓ ਜ਼ਰੂਰ ਦੁਨੀਆ ਕਿੱਥੋਂ ਤਾਈਂ ਡਿੱਗ ਪਈ। ਉਸ ਨੂੰ ਆਖਦੇ ਕਿ ਉਹ ਆਵਾਰਾ ਕੁੱਤੀ ਸੀ, ਜੇ ਮਰ ਗਈ ਤਾਂ ਫਿਰ ਕੀ ਹੋ ਗਿਆ? ਕਿੱਥੋਂ ਤੱਕ ਲੋਕ ਡਿੱਗ ਪਏ ਯਾਰ। ਜੇ ਆਵਾਰਾ ਕੁੱਤੇ ਆ ਤੇ ਆਪਾਂ ਇਹਦਾ ਨਹੀਂ ਮਤਲਬ ਆਪਣਾ ਆਪਾਂ ਨੂੰ ਇਹਨਾਂ ਦਾ ਹੱਕ ਤਾਂ ਨਹੀਂ ਦੇਦਾ ਕਿਸੇ ਨੇ ਵੀ ਆਪਾਂ ਮਾਰਨਾ ਕਿਸੇ ਨੂੰ। ਚਲੋ ਆਪਾਂ ਜੇ ਕੋਈ ਨਿਆਂ ਨਹੀਂ ਕਰ ਸਕਦੇ ਯਾਰ, ਆਪਾਂ ਐਵੇਂ ਬੇਫਾਲਤੂ ਆਪਾਂ ਕਿਸੇ ਦੇ ਗਲ ਵੀ ਨਾ ਪਈਏ, ਬੋਲੀਏ ਵੀ ਨਾ। ਉਲਟਾ ਮੈਨੂੰ ਹੀ ਆਂਹਦੇ ਤੂੰ ਕਿਹਦੀ ਕਿਹਦੀ ਆਦਾ ਕਹਿੰਦੇ ਉਹਦਾ ਰੱਖਿਆ ਕਰੇਗਾ ਤੂੰ। ਹੂੰ ਪਰ ਜਿੰਨਾ ਫਰਜ਼ ਆ ਉਹਨਾਂ ਦਾ ਆਪਾਂ ਨਿਭਾ ਸਕਦੇ ਹਾਂ।
ਬਾਹਰ ਕੱਢ ਲਾ ਬਾਈ, ਬਾਹਰ ਕੱਢੇਗਾ ਨਾ ਮਿੱਟੀ ਦੇ ਵਿੱਚ ਨਾ ਪਤਾ ਨਹੀਂ ਲੱਗਣਾ ਮਿੱਟੀ ਕਿੰਨੀ ਪਈ ਇੱਥੇ ਕਰ
ਆਪਾਂ ਆਪਦਾ ਆਪਾਂ ਤਾਂ ਕਿਸੇ ਦੇ ਗਲ ਵੀ ਨਹੀਂ ਪਏ। ਆਪਾਂ ਤਾਂ ਇੱਕ ਨਿਆਂ ਵਾਸਤੇ ਕਿਹਾ ਸੀ ਯਾਰ ਬਾਈ ਹੌਲੀ ਚਲਾ ਲੈਂਦਾ ਟਰੈਕਟਰ, ਕਾਹਦੇ ਵਾਸਤੇ ਤੂੰ ਵੀ ਮੁੰਡੇ ਨੂੰ ਕੱਲ੍ਹ ਦਾ ਉਹਨੂੰ ਸਮਝਾਈ ਜਾਂਦੇ ਵੀ ਇੱਥੇ ਕੰਮ ਕਰੀ ਜਾਂਦੇ। ਮੈਂ ਆਪ ਖੁਦ ਕੱਲ੍ਹ ਰਸਤਾ ਸਾਫ਼ ਕਰ ਰਿਹਾ ਸੀ ਅਤੇ ਫਿਰ ਵੀ ਨਹੀਂ ਉਹ ਹਟਿਆ। ਡੈਕ ਫੁੱਲ ਆਵਾਜ਼ 'ਤੇ ਛੱਡ ਕੇ ਅਤੇ ਫਿਰ ਵੀ ਉਹ ਭਜਾਈ ਫਿਰਿਆ ਟਰੈਕਟਰ, ਨਾਟ ਗਿਆਰਾਂ ਟਰੈਕਟਰ ਉਹਦੇ ਕੋਲੇ। ਚਲੋ ਜਾਨਵਰ ਸੀ, ਇਹਦਾ ਮਰਨ ਵਾਲਾ ਮਰ ਗਿਆ। ਜੇ ਬਾਈ ਚਾਂਸ ਕਿਸੇ ਦਾ ਬੱਚਾ ਥੱਲੇ ਆ ਜਾਵੇ ਫਿਰ ਤੁਸੀਂ ਧਰਨੇ ਲਾਓਗੇ, ਫਿਰ ਤੁਸੀਂ ਪ੍ਰਸ਼ਾਸਨ ਨੂੰ ਬੁਰਾ ਕਹੋਗੇ ਵੀ ਸਾਡਾ ਨਿਆਂ ਨਹੀਂ ਕਰਦੇ, ਫਲਾਨਾ ਨਹੀਂ ਕਰਦੇ। ਪਰ ਉਹ ਬੰਦੇ ਨੂੰ ਆਪ ਦਾ ਵੀ ਕੰਟਰੋਲ ਚਾਹੀਦਾ।
ਨਾ ਲੈ, ਸ਼ਾਬਾਸ਼ ਸ਼ਾਬਾਸ਼, ਆ ਕੀ ਬਾਤ ਐ ਰਹਿ ਕਰੋ ਰਲ ਕੇ, ਕੀ ਬਾਤ, ਸਵਾਦ ਲਿਆ ਤਾ।
ਆ ਸਾਰੇ ਮੁੰਡੇ ਨਾਲ ਦੀ ਨਾਲ ਆ ਗਏ ਜਿਨ੍ਹਾਂ ਨੂੰ ਬੁਲਾਇਆ ਪੈਸਾ, ਚਲੋ ਉਹਦੇ ਮਿੱਟੀ ਦਾ ਸੰਭਾਲਦੀ ਆ। ਸਾਰੇ ਮੇਰੇ ਮਹੱਲੇ ਦੇ, ਆਪਣੇ ਪੀਰਖਾਨਾ ਬਸਤੀ ਦੇ ਲੜਕੇ ਆ ਸਾਰੇ।
ਬਾਈ ਬਾਊ ਕੱਢ
ਆ ਨਿੱਕੇ ਨਿੱਕੇ ਬੱਚੇ ਵੀ ਉਹਦੀ ਮਿੱਟੀ ਸੰਭਾਲਣ ਆ ਗਏ।
ਆ, ਕੱਢ ਦੂਗਾ ਬਾਊ, ਕੱਢ ਦੂਗਾ ਬਾਊ, ਤੂੰ ਵੀ ਕੱਢ ਦੇ।
ਆਹ ਦੇਖੋ, ਜੇ ਇਹਨਾਂ ਦੇ ਸੀਨੇ 'ਚ ਦਰਦ ਹੋਇਆ, ਹਿਰਦੇ 'ਚ ਦਰਦ ਲੱਗੇ ਵੀ ਚਲੋ ਉਹਦੀ ਮਿੱਟੀ ਦਾ ਸੰਭਾਲ ਦਈਏ।
ਥੋੜੀ ਇੱਧਰੋਂ ਕਰ ਲਾ, ਲੰਬੀ ਕਰ
ਆ ਬੱਚੇ ਵੀ ਆ ਗਏ, ਪਰ ਕੋਈ ਸਿਆਣਾ ਬੰਦਾ ਸੀਗਾ ਦੀ ਨਹੀਂ ਆਇਆ, ਕਹਿੰਦਾ ਉਲਟੇ ਗਲ ਹੋਰ ਮੇਰੇ ਪੈਣ ਲੱਗੇ ਉਹ। ਤੇ ਆ ਬੱਚੇ ਆ ਗਏ, ਇਹਨਾਂ ਦੇ ਹਿਰਦੇ ਬਲੂੰਦਰੇ ਗਏ ਵੀ ਨਿੱਕਾ ਜਿਹਾ ਕਿ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀ ਮਾਂ ਮਰ ਗਈ। ਸੋ ਆਹ ਦੇਖੋ ਨਿੱਕੇ ਨਿੱਕੇ ਬੱਚੇ ਸੇਵਾ ਕਰ ਰਹੇ ਆ ਉਹਦੀ ਮਿੱਟੀ ਸੰਭਾਲਣ ਲਈ। ਚਲੋ ਪਰਮਾਤਮਾ ਭਲੀ ਕਰੇ ਮਾਰਨ ਵਾਲੇ ਦੀ ਵੀ, ਤੇ ਜਿਨ੍ਹਾਂ ਨੇ ਹਾਦਾ ਨਾਰਾ ਨਹੀਂ ਮਾਰਿਆ, ਨਹੀਂ ਖੜੇ ਬਰੋਬਰ, ਉਹਨਾਂ ਵਾਸਤੇ ਪਰਮਾਤਮਾ ਭਲੀ ਕਰੇ ਉਹਨਾਂ ਦੀ ਵੀ।
ਸਹੀ ਹੈ ਹੁਣ ਨਾ ਨਾ ਹੁਣ ਸਹੀ ਹੈ, ਸਹੀ ਹੈ।
ਚੱਕ ਲੈ ਬੇਟੇ,
ਆ ਗੱਟੇ
ਨਾ ਨਾ ਗੱਟਾ ਗੱਲਾਂ ਨਹੀਂ ਬੇਟੇ, ਗੱਟਾ ਗੱਟਾ ਲਾ ਦਿਓ। ਆਇਆ ਇੱਥੇ ਮੂੰਹ ਰੱਖ ਲਓ ਬਸ, ਚੱਕ।
ਇੱਥੇ ਰੱਖ ਲੈ ਇੱਕ ਵਾਰੀ।
ਹਾਂ ਬਸ ਇਹ ਫੜ ਕੇ ਰੱਖ ਲੈ ਜਾਓ, ਚੱਕ ਲਿਓ।
ਚੱਕ ਲੈ, ਚੱਕ ਲੈ, ਕੋਈ ਗੱਲ ਨਹੀਂ। ਇਹਦਾ ਧੱਕਾ ਹੀ ਹੋ ਗਿਆ ਵਿਚਾਰੀ।
ਆਹ ਦੇਖੋ ਵਿਚਾਰੀ ਅੱਜ ਹੀ ਸੂਈ ਸੀ ਇਹ ਸੁਬਾਹ। ਮੂੰਹ ਸਿੱਧਾ ਕਰ ਦੇ ਬੇਟਾ ਇਹਦਾ, ਮਾੜੇ ਪਿੱਛੇ ਖਿੱਚ ਲੈ। ਚਲੋ ਨੂਨ ਪਾ ਦੇ ਉੱਤੇ। ਆ ਪੈਰ ਪੈਰ ਥੱਲੇ ਕਰ ਦੇ, ਪੈਰ ਬਾਹਰ ਨਾ ਨਿਕਲੇ, ਕੁੱਤੇ ਦੂਜੇ ਨਾਲ ਪੱਟ ਦੇਣ। ਆ ਪੈਰ ਥੱਲੇ ਕਰ ਦੇ। ਚਲੋ ਨੂਨ ਪਾ ਦਿਓ। ਉਹ ਪਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ। ਜਿੰਨਾ ਵੀ ਫਰਜ਼ ਸੀ ਆਪਾਂ ਉਹਦੇ ਨਿਭਾ ਦਈਏ। ਆ ਕੱਪੜਾ ਪਾ ਦਿਓ ਬੇਟੇ ਉੱਤੇ।
ਕਿਹੜੀ ਆ?
ਵੇਖ ਸੰਸਕਾਰ ਕਰਤਾ ਇਹਦਾ। ਦੇਖੋ ਬੱਚੇ ਵੀ ਸ਼ਾਮਲ ਹੋ ਗਏ ਸੰਸਕਾਰ ਦੇ ਵਿੱਚ।
ਥਈ ਸੀ।
ਇੱਕ ਉਹਦੀ ਮਿੱਟੀ ਦੇ ਸਮਾਨ ਦੇ ਵਿੱਚ ਬੱਚੇ ਵੀ ਨਾਲ ਆ ਗਏ।
ਐ ਕਰ ਡਲੇ,
ਅੱਜ ਇਹਦੀ ਲਿਖੀ ਸੀ ਬਸ ਇੰਨੀ ਕੁ।
ਡਲੇ ਸੱਟ ਲੈਂਦੇ ਇੱਕ ਮਿੰਟ ਬਾਈ।
ਡਲੀ ਸੁੱਟੋ, ਡਲੀ ਸੁੱਟੋ।
ਛੋਟੇ ਬੱਟੇ ਸੱਟ ਦੇ ਬਈ, ਉੱਪਰ ਰੱਖ ਲਾਂਗੇ ਛੋਟੇ ਡਲੇ। ਹਾਂ, ਛੋਟੇ ਵਾਲੇ ਡਲੇ ਸੱਟ ਦੇ। ਆਸੂ ਕੋ ਕੁੱਤਾ ਕੱਤਾ ਬਿੱਲੀ ਆਵੇ ਨਾ ਉਹਨੂੰ।
ਬਸ ਉੱਪਰ ਰੱਖਾਂਗੇ। ਬ੍ਰੇਕ ਲੱਗਣ
ਉਹ ਡਲੀ ਦੇ ਉੱਪਰ ਰੱਖ ਦੋ, ਨੱਪ ਦੋ ਥੱਲੇ ਬਸ।
ਹਾਂ ਅੰਕਲ, ਉੱਪਰ ਰੱਖ ਲਾਂਗੇ, ਹਟ ਜਾ।
ਬਸ ਸਮਾਧ ਜੀ ਬਣਾ ਦਿਓ ਇਹਦੀ ਵਿਚਾਰੇ ਦੀ, ਡਲੀ ਨਾਲ ਲਾ ਦਿਓ। ਚਲੋ
ਹਾਂ, ਜੋਇਆ ਸੀ।
ਨਾਲ ਲਾ ਦੇ ਭੋਲੇ, ਸਿਰ ਦੋ।
ਲੈ ਬਈ ਰੱਖ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਤਮਾ ਨੂੰ ਸ਼ਾਂਤੀ ਦੇਵੇ। ਚਲੋ ਬੱਚੇ ਤਾਂ ਉਹਦੇ ਪਾਲਣੇ ਪੈਣੇ ਆ।
ਅੰਕਲ ਤੂੰ ਵਧੀਆ ਬੰਦਾ ਜਿਹੜਾ ਇੰਨਾ ਕੰਮ ਕਰ ਦਿੰਦਾ, ਨਹੀਂ ਤਾਂ ਅਗਲਾ ਕਹਿੰਦਾ ਇਹ ਜਾਨਵਰ ਅਗਲਾ ਕੋਈ ਕਰੇ ਨਾਲ।
ਕੋਈ ਜੀਤੂ ਕੀ ਡੈਰੀ ਤੋਂ ਦੁੱਧ ਆ ਗਿਆ ਸੀਗਾ, ਦੁੱਧ ਉਹਨਾਂ ਦੇ ਦੇ ਗਏ ਸੀਗੇ, ਦੁੱਧ ਬੱਚਿਆਂ ਨੂੰ ਪਿਲਾਤਾ। ਤੇ ਹੁਣ
ਬੰਦਾ ਨਹੀਂ ਆਇਆ, ਉਹ ਬੰਦਾ ਨਹੀਂ ਚੱਕਾ ਸੀ ਜੱਟ ਵਾਲੇ ਦਾ।
ਨਾ ਸਹੀ ਜੇ ਕੋਈ ਦਊ ਤਾਂ ਆਪਦੇ ਕੋਲੋਂ ਆਪ ਕਿਲੋ ਵੱਧ ਪਾ ਲਿਆ ਕਰਾਂਗੇ, ਤੇ ਬੱਚੇ ਤਾਂ ਪਾਲਣੇ ਹੀ ਆ।
ਲੈ ਗਿਆ।
ਅਸੀਂ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ ਪ੍ਰਮਾਤਮਾ ਸੱਚੇ ਪਾਤਸ਼ਾਹ।
ਬਰਾ ਦੇ।
ਸੋ ਅੱਜ ਇਹਦਾ
ਆ ਚਲੋ।
ਅੰਤਮ ਸੰਸਕਾਰ ਹੋ ਗਿਆ ਸਮਝੋ। ਕੋ ਅੱਜ ਇਹ ਬੱਚਿਆਂ ਨੂੰ ਜਨਮ ਦੇਗੀ, ਛੇ ਬੱਚੇ ਸੀ ਇਹਦੇ। ਸੋ ਬਸ ਇਹਦੀ ਸਮਾਧ ਬਣ ਗਈ ਇਹ ਇੱਥੇ। ਚਲੋ ਪਰਮਾਤਮਾ ਸਭ ਦੀ ਭਲੀ ਕਰੇ। ਧੰਨਵਾਦ।